ਇਹ ਕਹਾਣੀ ਹੈ ਇੱਕ ਨਵ ਵਿਆਹੀ ਨੂੰਹ ਅੰਕਿਤਾ ਦੀ। ਬਿਰਜਪੁਰ ਪਿੰਡ ਵਿੱਚ ਇੱਕ ਵੱਡੀ ਹਵੇਲੀ ਵਿੱਚ ਨਵੀਂ ਵਿਆਹੀ ਨੂੰਹ ਅੰਕਿਤਾ ਰਹਿੰਦੀ ਸੀ। ਉਹ ਸਹੁਰੇ ਆਈ ਸੀ, ਜਿਸ ਕਾਰਨ ਉਸ ਦੀ ਸੱਸ ਸ਼ਾਂਤੀ ਦੇਵੀ ਅਕਸਰ ਤਾਅਨੇ ਮਾਰਦੀ ਸੀ ਕਿ ਉਹ ਸ਼ਹਿਰੀ ਕੁੜੀਆਂ ਨੂੰ ਘਰ ਦੇ ਕੰਮ ਅਤੇ ਖਾਣੇ ਦੇ ਅਸਲ ਸਵਾਦ ਬਾਰੇ ਨਹੀਂ ਪਤਾ। ਸੱਸ ਦਾ ਖ਼ਿਆਲ ਸੀ ਕਿ ਖਾਣਾ ਹਮੇਸ਼ਾ ਦਿਲੋਂ ਬਣਨਾ ਚਾਹੀਦਾ ਹੈ। ਇੱਕ ਦਿਨ ਜਦੋਂ ਘਰ ਦੇ ਵਿੱਚ ਦਿੱਲੀ ਤੋਂ ਰਿਸ਼ਤੇਦਾਰਾਂ ਨੇ ਆਉਣਾ ਸੀ, ਤਾਂ ਸ਼ਾਂਤੀ ਦੇਵੀ ਉਹਨਾਂ ਦੇ ਨਖਰਿਆਂ ਤੋਂ ਘਬਰਾ ਗਈ। ਤਦ ਅੰਕਿਤਾ ਨੇ ਭਰੋਸਾ ਦਿਵਾਇਆ ਕਿ ਉਹ ਸਭ ਲਈ ਢਾਬਾ ਸਟਾਈਲ ਪਨੀਰ ਦੀ ਸਬਜ਼ੀ ਅਤੇ ਤੰਦੂਰੀ ਰੋਟੀ ਬਣਾਏਗੀ। ਉਸਨੇ ਸਾਲਾਂ ਤੋਂ ਪਏ ਬੰਦ ਪਏ ਪੁਰਾਣੇ ਤੰਦੂਰ ਨੂੰ ਸਾਫ਼ ਕਰਵਾਇਆ ਅਤੇ ਮਿਹਨਤ ਨਾਲ ਖਾਣਾ ਤਿਆਰ ਕੀਤਾ। ਖਾਣਾ ਇੰਨਾ ਜ਼ਿਆਦਾ ਸਵਾਦ ਬਣਿਆ ਕਿ ਸਾਰੇ ਮਹਿਮਾਨਾਂ ਨੇ ਅੰਕਿਤਾ ਦੀ ਬਹੁਤ ਹੀ ਤਾਰੀਫ਼ ਕੀਤੀ। ਸ਼ਾਂਤੀ ਦੇਵੀ ਨੇ ਆਪਣੀ ਗਲਤੀ ਮੰਨ ਲਈ ਅਤੇ ਅੰਕਿਤਾ ਨੂੰ ਗਲੇ ਲਗਾ ਕੇ ਕਿਹਾ ਕਿ ਉਸ ਨੇ ਅੱਜ ਪੂਰੇ ਪਰਿਵਾਰ ਦਾ ਮਾਣ ਰੱਖ ਲਿਆ ਹੈ। ਇਸ ਲਈ ਸਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮਿਹਨਤ ਅਤੇ ਪਿਆਰ ਨਾਲ ਕੀਤਾ ਕੰਮ ਹਮੇਸ਼ਾ ਰੰਗ ਲਿਆਉਂਦਾ ਹੈ।